ਗ੍ਰਾਮ ਪੰਚਾਇਤ ਕੁੱਕੜ ਪਿੰਡ ਦੇ ਵਾਸੀਆਂ ਸਰਕਾਰੀ ਪਲਾਟ ਵੰਡ ਮਾਮਲੇ ਤੇ ਲਗਾਏ ਪੱਖਪਾਤ ਦੇ ਦੋਸ਼। ਪ੍ਰਵਾਸੀ ਮਜ਼ਦੂਰਾਂ ਤੇ ਗੁੱਜਰਾਂ ਨੂੰ ਪਲਾਟ ਦਿੱਤੇ ਜਾਣ ਦੇ ਕੀਤੇ ਖੁਲਾਸੇ। jalandhar ਜ਼ਿਲ੍ਹੇ ਦੇ ਸਭ ਤੋਂ ਵੱਡੇ ਪਿੰਡ ਕੁੱਕੜਪਿੰਡ, ਜੋ ਕਿ ਖੇਡਾਂ ਦੇ ਹੱਬ ਵਜੋਂ ਵੀ ਜਾਣਿਆ ਜਾਂਦਾ ਹੈ, ਦੀ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਨੇ ਸਰਕਾਰੀ ਪਲਾਟ ਵੰਡ ਮਾਮਲੇ ਤੇ ਪੱਖਪਾਤ ਦੇ ਦੋਸ਼ ਲਗਾਏ ਹਨ। Focus Punjabi ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਹੀ ਵਾਸੀ ਬਲਜੀਤ ਸਿੰਘ ਕਿੰਦਾ ਨੇ ਦੱਸਿਆ ਕਿ ਗ੍ਰਾਮ ਪੰਚਾਇਤ ਨੇ ਧਨਾਢ, ਜੋ ਕਿ ਪਹਿਲਾਂ ਹੀ ਕਾਰਾਂ ਕੋਠੀਆਂ ਦੇ ਮਾਲਕ ਹਨ, ਖੇਤੀਬਾੜੀ ਕਰਦੇ ਹਨ, ਨੂੰ ਵੀ ਇਹ ਪਲਾਟ ਵੰਡ ਦਿੱਤੇ ਹਨ। ਉਹਨਾਂ ਕਿਹਾ ਕਿ ਪ੍ਰਵਾਸੀ ਮਜ਼ਦੂਰਾਂ ਤੇ ਗੁੱਜਰਾਂ ਨੂੰ ਵੀ ਇਹ ਪਲਾਟ ਅਲਾਟਮੈਂਟ ਕੀਤੇ ਗਏ ਹਨ, ਜੋ ਕਿ ਐਸਸੀ ਤੇ ਬੀਸੀ ਭਾਈਚਾਰੇ ਨਾਲ ਸਿੱਧੀ ਧੱਕੇਸ਼ਾਹੀ ਹੈ। ਬਲਜੀਤ ਸਿੰਘ ਕਿੰਦਾ ਹੋਰਾਂ ਕਿਹਾ ਕਿ ਹੋਰ ਵੀ ਪੰਚਾਇਤ ਦੀ ਜ਼ਮੀਨ ਤੇ ਕਲੋਨੀਆਂ ਕੱਟੀਆਂ ਜਾ ਰਹੀਆਂ ਹਨ, ਜੋ ਕਿ ਗੈਰ ਕਾਨੂੰਨੀ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਸਾਧਨ ਸੰਪੰਨ ਲੋਕ ਹਨ, ਉਹਨਾਂ ਦੇ ਪਲਾਟ ਕੈਂਸਲ ਕਰਕੇ ਜ਼ਰੂਰਤਮੰਦ ਲੋਕਾਂ ਨੂੰ ਦਿੱਤੇ ਜਾਣ, ਜੋ ਇਸ ਦੇ ਅਸਲੀ ਹੱਕਦਾਰ ਹਨ। ਕਿੰਦਾ ਕੁੱਕੜਪਿੰਡ ਨੇ ਕਿਹਾ ਕਿ ਉਹਨਾਂ ਇਸ ਸੰਬੰਧੀ ਸਥਾਨਕ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਵੀ ਦਿੱਤੀਆਂ ਹਨ, ਪਰ ਕੋਈ ਵੀ ਇਨਸਾਫ ਨਹੀਂ ਮਿਲਿਆ। ਹੁਣ ਉਹਨਾਂ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਤੇ ਉਹ ਗਰੀਬ ਲੋਕਾਂ ਨੂੰ ਇਨਸਾਫ ਦਿਵਾ ਕੇ ਹੀ ਰਹਿਣਗੇ। ਉਹਨਾਂ ਆਖਿਆ ਕਿ ਉਹਨਾਂ ਨੂੰ ਮਾਣਯੋਗ ਅਦਾਲਤ ਤੋਂ ਇਨਸਾਫ ਹਰ ਹੀਲੇ ਮਿਲੇਗਾ। ਉਧਰ ਪਿੰਡ ਦੇ ਸਰਪੰਚ ਜਗਤਾਰ ਸਿੰਘ ਮੰਗਾ ਨੇ ਕਿਹਾ ਕਿ ਉਹ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ, ਸਰਕਾਰ ਦੀ ਹਦਾਇਤਾਂ ਮੁਤਾਬਕ ਹੀ ਕਾਰਜ ਕਰ ਰਹੇ ਹਨ ਤੇ ਸਰਕਾਰ ਵੱਲੋਂ ਜੋ ਵੀ ਗਾਈਡਲਾਈਨ ਹੋਵੇਗੀ ਉਸ ਤੇ ਉਹ ਚੱਲਣਗੇ। ਉਹਨਾਂ ਲਗਾਏ ਪੱਖਪਾਤ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਇਸ ਮੌਕੇ ਸੁੱਚਾ ਸਿੰਘ ਬਾਈਆ, ਬਲਜੀਤ ਸਿੰਘ ਕਿੰਦਾ ਤੇ ਹੋਰ ਪਤਵੰਤੇ ਵੀ ਮੌਜੂਦ ਸਨ। ਜਗਤਾਰ ਸਿੰਘ ਮੰਗਾ ਸਰਪੰਚ ਨੇ ਕਿਹਾ ਕਿ ਉਹ ਪਿੰਡ ਦੇ ਵਿਕਾਸ ਲਈ ਵਚਨਬੱਧ ਹਨ। Focus Punjabi ਦੀ ਟੀਮ ਇਸ ਵਕਤ ਕੁੱਕੜ ਪਿੰਡ ਵਿੱਚ ਮੌਜੂਦ ਹੈ ਤੇ ਦੱਸਦੀ ਹੈ ਕਿ ਇਸ ਪਿੰਡ ਦੇ ਵਿੱਚ ਕਈ ਸਮੱਸਿਆਵਾਂ ਮੂੰਹ ਬਾਏ ਖੜੀਆਂ ਹਨ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸਰਦਾਰ ਬਲਜੀਤ ਸਿੰਘ ਜੀ ਕੁੱਕੜਪਿੰਡ ਮੌਜੂਦ ਹਨ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ ਤੇ ਉਹਨਾਂ ਤੋਂ ਪੁੱਛਦੇ ਹਾਂ ਕੀ ਹੈ ਸਮੱਸਿਆ। ਬਲਜੀਤ ਸਿੰਘ ਜੀ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਤੇ ਕੀ ਮੈਸੇਜ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੰਚਾਇਤ ਨੂੰ?
ਹਾਂਜੀ, ਮੈਸੇਜ ਇਹ ਆ ਜੀ, ਸਾਡੇ ਪਿੰਡ ਦੀ ਜਿਹੜੀ ਪੰਚਾਇਤ ਦੀ ਜ਼ਮੀਨ ਆ, ਪੰਚਾਇਤ ਜਦੋਂ ਪਿੱਛੇ ਪੰਚਾਇਤਾਂ ਭੰਗ ਹੋਈਆਂ ਸੀਗੀਆਂ ਦੋ ਚਾਰ ਦਿਨ ਲਈ, ਉਸ ਟਾਈਮ ਦੇ ਵਿੱਚ ਸਰਪੰਚ ਨੇ ਨਜਾਇਜ਼ ਕਲੋਨੀਆਂ ਕੱਟ ਦਿੱਤੀਆਂ, ਤਕਰੀਬਨ ਸੌ ਤੋਂ ਉੱਤੇ ਦੇ, ਡੇਢ ਕੁ ਸੌ ਦੇ ਕਰੀਬ ਉਦੋਂ ਕੱਟਤੀ, ਪੈਂਹਠ ਸੱਠ ਹੁਣ ਫੇਰ ਕੱਟ ਦਿੱਤੀਆਂ। ਉਹਦੇ ਵਿੱਚ ਜਿਹਨਾਂ ਨੂੰ ਤਾਂ ਜ਼ਰੂਰਤ ਆ ਉਹਨਾਂ ਨੂੰ ਦਿੱਤੀਆਂ ਜਾਣ, ਅਸੀਂ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ। ਪਰ ਕਈ ਬੰਦੇ ਇਹੋ ਜਿਹੇ ਵੀ ਆ ਵਿੱਚ ਜਿਹੜੇ ਵਧੀਆ ਆ, ਰਹਿਣ ਰਹਾਈ ਵੀ ਵਧੀਆ ਆ, ਗੱਡੀਆਂ ਵੀ ਆ, ਹੋਰ ਵੀ ਵਧੀਆ ਚੀਜ਼ਾਂ ਆ, ਪਲਾਟ ਵੀ ਹੈਗੇ ਆ, ਘਰ ਵੀ ਬਣੇ ਹੋਏ ਆ, ਉਹਨਾਂ ਨੂੰ ਵੀ ਵਿੱਚੇ ਦੇਤੀਆਂ ਆ, ਵਿੱਚ ਭਈਆਂ ਨੂੰ ਦੇਤੀਆਂ ਆ, ਗੁੱਜਰਾਂ ਨੂੰ ਦੇਤੀਆਂ ਆ। ਜ਼ਿਆਦਾ ਵਿਰੋਧ ਸਾਡਾ ਭਈਆਂ ਔਰ ਗੁੱਜਰਾਂ ਦਾ ਆ, ਬਾਕੀ ਹੋਰ ਸਾਰੇ ਪਿੰਡ ਨੂੰ ਭਾਵੇਂ ਦੇ ਦੇਵੇ, ਸਾਨੂੰ ਕੋਈ ਵਿਰੋਧ ਨਹੀਂ ਕਿਸੇ ਦਾ ਵੀ, ਪਰ ਇਹ ਜ਼ਰੂਰ ਆ ਸਾਨੂੰ ਵੀ ਭਈਆਂ ਤੇ ਗੁੱਜਰਾਂ ਦਾ ਪੂਰਾ ਵਿਰੋਧ ਆ।
ਕੀ ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਅ, ਨਾਲ ਕੋਈ ਗੱਲਬਾਤ ਕੀਤੀ ਹੈ? ਉਹਨਾਂ ਨੇ ਇਸ ਸਮੱਸਿਆ ਸੰਬੰਧੀ ਦੱਸਿਆ ਜਾਂ ਕੋਈ ਰਿਟ ਦਾਇਰ ਕੀਤੀ ਹੈ?
ਜਦੋਂ ਤੋਂ ਇਹ ਉਦੋਂ ਕੱਟ ਹੋਈਆਂ ਆ, ਤਕਰੀਬਨ ਉਦੋਂ ਤੋਂ ਹੀ ਡੀਸੀ ਸਾਹਿਬ ਦੇ ਪੇਸ਼ ਹੁੰਦੇ ਗਏ, ਉਹਨੇ ਕੋਈ ਐਕਸ਼ਨ ਨਹੀਂ ਲਿਆ। ਹਾਰ ਕੇ ਸਾਨੂੰ ਅੱਕ ਕੇ ਹਾਈ ਕੋਰਟ ਦਾ ਬੂਹਾ ਖੜਕਾਉਣਾ ਪਿਆ। ਹਾਈ ਕੋਰਟ ਨੇ ਆ ਆਰਡਰ ਜਾਰੀ ਕੀਤੇ ਹੋਆ, ਜਿਨ੍ਹਾਂ ਦੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ ਪੰਚਾਇਤ ਕੋਲੋਂ, ਪ੍ਰਸ਼ਾਸਨ ਕੋਲੋਂ ਕਿ ਜਿਹੜੇ ਗਰੀਬ ਲੋਕ ਹੈ, ਜਿਨ੍ਹਾਂ ਨੂੰ ਅਲਾਟਮੈਂਟ ਹੋਣੀ ਚਾਹੀਦੀ ਸੀ, ਉਹਨਾਂ ਨੂੰ ਹੋਵੇ? ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜਿਨ੍ਹਾਂ ਨੂੰ ਚਾਹੀਦੀ ਹੈ, ਜ਼ਰੂਰਤ ਆ, ਉਹਨਾਂ ਲੋੜਵੰਦਾਂ ਨੂੰ ਉਹਨਾਂ ਨੂੰ ਦਿਓ, ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਦੀਆਂ ਕੈਂਸਲ ਕੀਤੀਆਂ ਜਾਣ। ਇਹੀ ਪ੍ਰਸ਼ਾਸਨ ਤੋਂ ਵੀ ਤੇ ਡੀਸੀ ਸਾਹਿਬ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਨਹੀਂ ਤਾਂ ਫਿਰ ਅਦਾਲਤਾਂ ਦੇ ਬੂਹੇ ਹੈਗੇ ਆ, ਤੁਰੇ ਚੱਲਾਂਗੇ ਜਿੱਥੇ ਤੱਕ ਜਾ ਹੁੰਦਾ ਆ ਜੀ।
ਤੁਹਾਨੂੰ ਪੂਰਾ ਅ, ਭਰੋਸਾ ਹੈ ਕਿ ਅਦਾਲਤ ਤੁਹਾਨੂੰ ਜਿਹੜੇ ਮਤਲਬ ਤੁਸੀਂ ਮੁੱਦਾ ਚੁੱਕਿਆ ਆਮ ਲੋਕਾਂ ਦਾ, ਗਰੀਬ ਲੋਕਾਂ ਦਾ, ਤੁਹਾਨੂੰ ਪੂਰਾ ਇਨਸਾਫ ਮਿਲਣ ਦੀ ਆਸ ਹੈ?
ਬਿਲਕੁਲ ਜੀ, ਅਦਾਲਤ ਤੇ ਪੂਰੀ ਆਸ ਹੈ, ਇਸੇ ਕਰਕੇ ਉਹਨੇ ਆਹ ਪਟੀਸ਼ਨ ਪਾ ਕੇ ਦਿੱਤੀ ਹੋ ਆ ਵੀ ਡੀਸੀ ਸਾਹਿਬ ਨੂੰ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ।
ਗ੍ਰਾਮ ਪੰਚਾਇਤ ਜਾਂ ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਉਹ ਇਹ ਜਿਹੜਾ ਇਸ ਸਮੱਸਿਆ ਨੂੰ ਹੱਲ ਕਰਨ ਤੇ ਜਿਹੜੇ ਲੋਕਾਂ ਦਾ ਹੱਕ ਹੈ, ਜਿਹੜੇ ਗਰੀਬ ਲੋਕ ਆ ਤੁਹਾਡੇ ਪਿੰਡ ਦੇ, ਉਹਨਾਂ ਨੂੰ ਦਿੱਤਾ ਜਾਵੇ?
ਅਸੀਂ ਤਾਂ ਪਹਿਲੀ ਤਾਂ ਗੱਲ ਪਿੰਡ ਦੀ ਸਰ ਪੰਚਾਇਤ ਸਰਪੰਚ ਨੂੰ ਹੀ, ਪੰਚਾਇਤ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਨਾ ਹੀ ਬਾਹਰ ਜਾਣ ਤਾਂ ਵਧੀਆ ਗੱਲ ਆ ਕਿ ਇੱਥੇ ਬਹਿ ਕੇ ਹੀ ਸਾਰਾ ਕੰਮ ਹੱਲ ਕਰ ਲੈਣ।
ਕਿਸ ਤਰ੍ਹਾਂ ਦੇ ਲੋਕਾਂ ਨੂੰ, ਜਿਹੜੇ ਧਨਾਢ ਲੋਕ ਹੈ ਜਾਂ ਕਿਸ ਤਰ੍ਹਾਂ ਦੇ ਲੋਕਾਂ ਨੂੰ ਅਲਾਟਮੈਂਟ ਕੀਤੀ ਗਈ, ਜਦ ਕਿ ਇਹ ਚੀਜ਼ ਜਿਹੜੀ ਬੀਸੀ ਤੇ ਐਸਸੀ ਸਮਾਜ ਨੂੰ ਦਿੱਤੀ ਗਈ?
ਹਾਂਜੀ, ਉਹ ਜਨਰਲ ਕੈਟਾਗਰੀ 'ਚ ਆ ਰਹੇ ਆ ਜੀ ਸਾਰੇ ਜਿਨ੍ਹਾਂ ਨੂੰ ਪਲਾਟ ਦਿੱਤੇ ਆ।
ਜਨਰਲ ਪਲਾਟ ਹੁਣ ਕੀ ਕਹਿਣਾ ਚਾਹੋਗੇ? ਹੋਰ ਕੀ ਕਹਿਣਾ ਚਾਹੋਗੇ?
ਬਸ ਹੋਰ ਕੁਛ ਨਹੀਂ ਜੀ, ਉਹਨਾਂ ਦੇ ਕੈਂਸਲ ਕੀਤੇ ਜਾਣ ਜਿਹੜੇ ਪਲਾਟ ਦਿੱਤੇ ਹੋਏ ਇੱਦਾਂ, ਅਤੇ ਜਿਹੜੇ ਉੱਦਾਂ ਆ ਉਹ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਦਿੱਤੇ ਜਾਣ।
ਇਹ ਸਨ ਸਰਦਾਰ ਬਲਜੀਤ ਸਿੰਘ ਕੁੱਕੜਪਿੰਡ ਪਿੰਡ, ਜਿਨ੍ਹਾਂ ਨੇ ਸਮੂਹ ਗ੍ਰਾਮ ਪੰਚਾਇਤ ਪ੍ਰਸ਼ਾਸਨ ਤੇ ਦੋਸ਼ ਲਗਾਇਆ ਕਿ ਉਹਨਾਂ ਨੇ ਇਹ ਕਲੋਨੀਆਂ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਪਲਾਟ ਅਲਾਟ ਕਰ ਦਿੱਤੇ ਹਨ ਜੋ ਧਨਾਢ ਹਨ, ਸਰਕਾਰੀ ਨੌਕਰੀ ਕਰਦੇ ਹਨ, ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਵੀ ਹੈ, ਕਾਰਾਂ ਗੱਡੀਆਂ ਸਭ ਕੁਛ ਹਨ। ਜਿਹੜੇ ਗਰੀਬ ਲੋਕਾਂ ਦੇ ਹੱਕ ਮਾਰੇ ਗਏ ਹਨ। ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਜਿਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਇਹ ਪਲਾਟ ਅਲਾਟ ਕੀਤੇ ਜਾਣ, ਅਦਰਵਾਈਜ਼ ਜਿਨ੍ਹਾਂ ਲੋਕਾਂ ਨੂੰ ਇਹਨਾਂ ਨੇ ਇਹ ਪਲਾਟ ਦਿੱਤੇ ਆ ਉਹ ਕੈਂਸਲ ਕੀਤੇ ਜਾਣ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਰਿਟ ਪਟੀਸ਼ਨ ਵੀ ਦਾਇਰ ਕੀਤੀ ਹੋਈ ਹੈ, ਜਿੱਥੇ ਉਹਨਾਂ ਨੂੰ ਪੂਰਾ ਇਨਸਾਫ ਮਿਲੇਗਾ ਤੇ ਉਹ ਗਰੀਬਾਂ ਦੀ ਆਵਾਜ਼ ਨੂੰ ਹਮੇਸ਼ਾ ਚੁੱਕਦੇ ਰਹਿਣਗੇ ਤੇ ਗਰੀਬਾਂ ਦਾ ਹਮੇਸ਼ਾ ਗਰੀਬਾਂ ਨਾਲ ਹਮੇਸ਼ਾ ਚੱਲਣਗੇ।